बे कौन है बे?
ਹੈਲੋ।
ਹੈਲੋ ਭਾਜੀ, ਬਿਜਲੀ ਦਫ਼ਤਰ ਤੋਂ ਬੋਲਦੇ ਹੋ?
ਹਾਂਜੀ, ਬਿਜਲੀ ਦਫ਼ਤਰ ਤੋਂ ਬੋਲ ਰਹੇ ਹਾਂ ਜੀ।
ਉਹ ਭਾਜੀ, ਜਿਹੜਾ ਤੁਹਾਡਾ 1912 ਵਾਲਾ ਨੰਬਰ ਆ, ਦੋ ਦੋ ਤਿੰਨ ਤਿੰਨ ਦਿਨ ਲਾਈਦਾ ਭਾਜੀ, ਲੱਗਦਾ ਹੀ ਨਹੀਂ।
अच्छा।
ਭਾਜੀ, ਮੀਂਹ ਆ ਜੇ ਤਾਂ ਲਾਈਟ ਚਲ ਜਾਂਦੀ ਆ, ਹਨੇਰੀ ਆ ਜੇ ਤਾਂ ਲਾਈਟ ਚਲ ਜਾਂਦੀ ਆ।
ਹਾਂਜੀ ਹਾਂਜੀ।
तेरा तो गेम बजाना पड़ेगा।
ਹਾਂਜੀ।
ਭਾਜੀ, 8 ਵਜੇ ਦੀ ਲਾਈਟ ਗਈ ਹੋਈ ਆ, 10 ਵੱਜ ਗਏ ਆ, ਇਹ ਹੁਣ ਕਦੋਂ ਆਊਗੀ ਲਾਈਟ? ਸੌਣ ਤੋਂ ਬੈਠੇ ਆ ਭਾਜੀ ਅਸੀਂ।
ਸਰ, 12 ਵਜੇ ਤੱਕ ਵੇਟ ਕਰ ਲਓ, ਆ ਜਾਏਗੀ ਜੀ।
ਅੱਛਾ ਅੱਛਾ, ਆ ਜੂਗੀ 12 ਵਜੇ ਤੱਕ ਲਾਈਟ?
ਨਹੀਂ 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 ਨਹੀਂ, ਲਾਈਟ ਨਹੀਂ ਜੀ, ਤੁਹਾਨੂੰ ਨੀਂਦ ਆ ਜਾਏਗੀ ਜੀ।
अबे साले।
ਹਾਂਜੀ, ਠੀਕ ਹੈ।
ਉਹ ਸੋ ਜਾਓ, ਸੋ ਜਾਓ, ਅੱਜ ਵੀ ਨਹੀਂ ਆਉਂਦੀ ਲਾਈਟ, ਸੋ ਜਾਓ, ਮੈਂ ਤਾਂ ਆਪ ਸੌਣ ਲੱਗਿਆ।